ਦੀਪੂ ਕੁਰਾਲੀ ਹੈ ਕੌਣ? ਕਿ- ਕਿਉਂ ਲੋੜ ਪੈ ਗਈ ਲੋਕ ਸਭਾ ਸੀਟ ਤੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦੀ? ਦਿਨ ਰਹਿ ਚੁੱਕੇ ਨੇ, ਇੱਕ ਤਰੀਕ ਨੂੰ ਵੋਟਾਂ ਨੇ, ਲੋਕ ਤੁਹਾਨੂੰ ਕਿਉਂ ਵੋਟ ਪਾਉਣ, ਦੱਸੋ ਕਿਆ?
ਦੇਖੋ ਜੀ, ਸਾਰੇ ਪਾਰਟੀ ਆਉਂਦੀ ਹੈ ਜੀ, ਚੋਣਾਂ ਜਿੱਤ ਲੜ ਜਾਂਦੀ ਆ।
ਹਾਂਜੀ।
ਜਿਵੇਂ ਮੇਰੇ ਵਰਗੇ ਬੇਰੋਜ਼ਗਾਰ, ਮੇਰੇ ਵਰਗੇ ਜੋ ਯੂਥ ਹੈ, ਉਹਨਾਂ ਨੇ ਮੈਨੂੰ ਆਵਾਜ਼ ਚੁਕਾਈ ਹੈ, ਉਹਨਾਂ ਦੀ ਸਪੋਰਟ ਚ ਕਰਕੇ ਮੈਂ ਖੜਾ ਹਾਂ। ਜੋ ਕਹਿੰਦੇ ਕਿ ਅਸੀਂ ਪੈਸਾ ਨਹੀਂ ਕਮਾਇਆ, ਯਾਰੀ ਕਮਾਈ ਅੱਜ ਤੱਕ, ਦਿਨ ਰਾਤ ਇੱਕ ਕੀਤਾ ਹੈ, ਹਰੇਕ ਲੀਡਰਾਂ ਪਿੱਛੇ ਵੀ ਕੀਤਾ ਹੈ। ਦੇਖੋ ਹੁਣ ਸ਼੍ਰੀ ਆਨੰਦਪੁਰ ਸਾਹਿਬ ਹਲਕਾ ਸਾਡਾ ਪਰਿਵਾਰ ਹੈ, ਅਸੀਂ ਉਰੇ ਜੰਮੇ ਪਲੇ ਹੈ ਜੀ। ਦੇਖੋ ਹਰੇਕ ਨੂੰ ਪਤਾ ਹੈ ਕਿ ਜੋ ਬੰਦਾ ਪਰਿਵਾਰ ਚੋਂ ਉੱਠਦਾ ਹੈ, ਪਰਿਵਾਰ ਸਦੱਸਿਆ ਨੂੰ ਪਤਾ ਕਿ ਪਰਿਵਾਰ ਦੇ ਵਿੱਚ ਕਿਆ ਪ੍ਰੋਬਲਮ ਹੈ। ਦੇਖੋ ਸਾਨੂੰ ਕਿਸੇ ਪਾਰਟੀ ਦਾ ਫਰਕ ਨਹੀਂ ਜੀ, ਸਾਡੇ ਨਾਲ ਸਾਡਾ ਯੂਥ ਹੈ, ਸਾਡੇ ਬਜ਼ੁਰਗ ਹੈ, ਸਾਡੇ ਕਿਸਾਨ ਹੈ, ਸਾਡੇ ਦੁਕਾਨਦਾਰ, ਸਾਡੇ ਵਪਾਰੀ, ਸਾਡੇ ਨਾਲ ਮਜ਼ਦੂਰ, ਹਰੇਕ ਜ਼ਮੀਨ ਤੋਂ ਜੁੜਿਆ ਬੰਦਾ ਸਾਡੇ ਨਾਲ ਖੜਾ ਹੈ ਜੀ।
ਕਿਤੇ ਨਾ ਕਿਤੇ
ਸਾਨੂੰ ਕਿਸੇ ਪਾਰਟੀ ਦਾ ਚੱਕਰ ਨਹੀਂ ਹੈ ਜੀ। ਦੇਖੋ ਆਮ ਆਦਮੀ ਪਾਰਟੀ ਆਈ ਤੀ, ਅਸੀਂ ਖੁਦ ਸਪੋਰਟ ਕਰੀ ਤੀ ਜੀ। ਕਿਆ ਕੀਤਾ ਜੀ?
ਤੁਸੀਂ ਆਪ ਸਪੋਰਟ ਕਰੀ ਉਹਨਾਂ ਦੀ?
ਹਾਂਜੀ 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 ਪਹਿਲਾਂ ਅਸੀਂ ਅੱਜ ਤੱਕ ਆਮ ਆਦਮੀ ਪਾਰਟੀਆਂ ਜੁੜੇ ਹੋਏ ਤੇ ਕੇਜਰੀਵਾਲ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਤਾਂ ਉਸ ਨੂੰ ਲੈ ਕੇ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ, ਜੋ ਕਿ ਲੋਕ ਸਭਾ ਸੀਟ ਤੋਂ ਉਮੀਦਵਾਰ, ਆਜ਼ਾਦ ਉਮੀਦਵਾਰ ਖੜੇ ਨੇ ਦੀਪੂ ਕੁਰਾਲੀ, ਗੱਲਬਾਤ ਕਰਾਂਗੇ ਕਿਉਂ ਮੈਦਾਨ ਦੇ ਵਿੱਚ ਉਤਰਨਾ ਪਿਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਦੀਪੂ ਕੁਰਾਲੀ ਹੈ ਕੌਣ? ਕਿ- ਕਿਉਂ ਲੋੜ ਪੈ ਗਈ ਲੋਕ ਸਭਾ ਸੀਟ ਤੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦੀ?
ਦੀਪਕ ਸ਼ਰਮਾ, ਦੀਪੂ ਕੁਰਾਲੀ ਜੋ ਕਿ ਮੇਰਾ ਨਾਮ ਹੈ, ਸਾਰਿਆਂ ਨੂੰ ਪਤਾ ਹੈ ਮੇਰੇ ਵੀਰਾਂ ਨੂੰ। ਇੱਕ ਆਪਾਂ ਮੈਂ ਇੱਕ ਨਾਰਮਲ ਮੀਡੀਅਮ ਫੈਮਿਲੀ ਤੋਂ ਬਿਲੋਂਗ ਕਰਦਾ ਜੀ, ਕੁਰਾਲੀ ਸ਼ਹਿਰ ਦਾ ਰਹਿਣੇ ਵਾਲਾ ਹੈ। ਤੁਹਾਨੂੰ ਪਤਾ ਹੈ ਹੁਣ ਸਾਰੇ ਪਾਰਟੀਆਂ ਆਉਂਦੀ ਹੈ ਜੀ, ਚੋਣਾਂ ਜਿੱਤ ਲੜ ਜਾਂਦੀ ਆ।
ਹਾਂਜੀ।
ਜਿਵੇਂ ਮੇਰੇ ਵਰਗੇ ਬੇਰੋਜ਼ਗਾਰ, ਮੇਰੇ ਵਰਗੇ ਜੋ ਯੂਥ ਹੈ, ਉਹਨਾਂ ਨੇ ਮੈਨੂੰ ਆਵਾਜ਼ ਚੁਕਾਈ ਹੈ, ਉਹਨਾਂ ਦੀ ਸਪੋਰਟ ਚ ਕਰਕੇ ਮੈਂ ਖੜਾ ਹਾਂ ਅੱਜ ਜੀ।
ਨਹੀਂ, ਕਿੰਨੇ ਕੁ ਯੂਥ ਦੀ ਆਵਾਜ਼ ਸੀ ਵੀ ਤਾਂ ਕਿ ਐਡੇ ਵੱਡੇ ਲੀਡਰ ਨੇ ਇੱਕ ਪਾਸੇ, ਐਡੇ ਵੱਡੇ ਮਤਲਬ ਕਿ ਵੱਡੇ ਲੀਡਰ ਨੇ, ਪੈਸਾ ਵੀ ਹੈ, ਸਾਰਾ ਕੁਝ ਆ ਉਹਨਾਂ ਕੋਲ, ਪਰ ਕਿਉਂ ਦੀਪੂ ਸ਼ਰਮਾ ਨੂੰ ਉਤਰਨਾ ਪਿਆ ਮੈਦਾਨ ਵਿੱਚ?
ਦੇਖੋ ਜੀ, ਆਪਣੇ ਨੌ ਹਲਕੇ ਹੈ ਜੀ ਸ਼੍ਰੀ ਅਨੰਦਪੁਰ ਹਲਕਾ ਸਾਹਿਬ ਦੇ ਵਿੱਚ ਨੌ। ਆਪਣੀ ਜੋ ਕਹਿੰਦੇ ਕਿ ਅਸੀਂ ਪੈਸਾ ਨਹੀਂ ਕਮਾਇਆ, ਯਾਰੀ ਕਮਾਈ ਅੱਜ ਤੱਕ, ਦਿਨ ਰਾਤ ਇੱਕ ਕੀਤਾ ਹੈ, ਹਰੇਕ ਲੀਡਰਾਂ ਪਿੱਛੇ ਵੀ ਕੀਤਾ ਹੈ। ਦੇਖੋ ਹੁਣ ਦੇ ਸਾਰੇ ਨੇ ਸਪੋਰਟ ਨਾਲ ਸਭ ਨੇ ਮੈਨੂੰ ਆਵਾਜ਼ ਦਿੱਤੀ ਹੈ ਕਿ ਸਾਡਾ ਭਰਾ ਹੈ, ਅਸੀਂ ਫੇਸ ਮੇਰਾ ਮੂਹਰੇ ਕੀਤਾ ਹੈ, ਉਹਨਾਂ ਨੇ ਅੱਗੇ ਚੱਕੀ ਆਵਾਜ਼ ਕਿ ਆਪਾਂ ਅੱਗੇ ਹੋ ਕੇ ਉਸ ਸਿਸਟਮ 'ਚ ਵੱਜੀਏ ਜਾ ਕੇ।
ਕਿ ਦੂਜੀ ਪਾਰਟੀਆਂ ਦੇ ਜਿੱਦਾਂ ਮੈਨੀਫੈਸਟੋ ਹੁੰਦੇ ਨੇ, ਆਪਣਾ ਕੋਈ ਮੈਨੀਫੈਸਟੋ ਹੋਏਗਾ?
ਹਾਂਜੀ, ਸਾਡਾ ਮੈਨੀਫੈਸਟੋ ਅਸੀਂ ਕੀਤਾ ਹੈ ਜੀ। ਦੇਖੋ ਚਾ- ਆਪਾਂ ਦੇਖੋ ਕੋਈ ਵਾਅਦੇ ਨਹੀਂ ਕਰਨੇ, ਕੁਛ ਨਹੀਂ ਕਰਨੇ, ਕੰਮ ਕਰਕੇ ਦਿਖਾਣੇ ਹੈ। ਜਿਹੜਾ ਸਾਡਾ ਮੈਨੀਫੈਸਟੋ, ਜਿਵੇਂ ਦੇਖੋ ਅਸੀਂ ਜੋ ਸੋਚਿਆ ਹੈ, ਇੱਕ ਤਾਂ ਸਭ ਤੋਂ ਪਹਿਲਾਂ ਦੀ ਬੇਰੋਜ਼ਗਾਰੀ। ਹੁਣ ਮੈਂ ਖੁਦ ਅਸੀਂ ਬੇਰੋਜ਼ਗਾਰ ਤੇ ਮੈਂ ਵੀ ਬੇਰੋਜ਼ਗਾਰੀ 'ਚੋਂ ਉੱਠਿਆ ਹੈ ਜੀ। ਸਭ ਤੋਂ ਪਹਿਲਾਂ ਫ- ਬੇਰੋਜ਼ਗਾਰੀ ਖਤਮ ਕਰਾਂਗੇ। ਕਿਵੇਂ ਕਰਾਂਗੇ ਅਸੀਂ? ਤੁਹਾਡੇ ਅਗਰ ਤੁਸੀਂ ਸਾਰੇ ਸਾਡੀ ਸਪੋਰਟ ਕਰਦੇ ਹੈ ਲੋਕਲ। ਦੇਖੋ ਜੀ, ਮੈਂ ਤੁਹਾਡੇ ਕੁਰਾਲੀ ਸ਼ਹਿਰ ਦਾ ਰਹਿਣੇ ਵਾਲਾ ਹੈ, ਸ਼੍ਰੀ ਅਨੰਦਪੁਰ ਸਾਹਿਬ ਹਲਕਾ ਸਾਡਾ ਪਰਿਵਾਰ ਹੈ, ਅਸੀਂ ਉਰੇ ਜੰਮੇ ਪਲੇ ਹੈ ਜੀ। ਦੇਖੋ ਹਰੇਕ ਨੂੰ ਪਤਾ ਹੈ ਕਿ ਜੋ ਬੰਦਾ ਪਰਿਵਾਰ ਚੋਂ ਉੱਠਦਾ ਹੈ, ਪਰਿਵਾਰ ਸਦੱਸਿਆ ਨੂੰ ਪਤਾ ਕਿ ਪਰਿਵਾਰ ਦੇ ਵਿੱਚ ਕਿਆ ਪ੍ਰੋਬਲਮ ਹੈ। ਦੇਖੋ ਸਾਨੂੰ ਪਤਾ ਹੈ, ਉਹ ਅਸੀਂ ਉੱਠੇ ਹੈ, ਕੋਈ ਸਾਡੀ ਸੁਣਦਾ ਨਹੀਂ ਹੈ, ਅਸੀਂ ਆਵਾਜ਼ ਚੱਕੀ ਹੈ ਜੀ। ਜਿਹੜੀ ਬੇਰੋਜ਼ਗਾਰੀ ਹੈ, ਦੇਖੋ ਤੁਹਾਡੀ ਸਪੋਰਟ ਨਾਲ, ਸਾਰੇ ਭਰਾਵਾਂ ਦੀ, ਬਜ਼ੁਰਗਾਂ, ਸਾਡੇ ਮਾਵਾਂ ਮਾਤਾ ਪਿਤਾ ਦੀ ਸਪੋਰਟ ਨਾਲ ਅਸੀਂ ਲੋਕ ਸਭਾ ਦੇ ਵਿੱਚ ਜਾ ਕੇ ਇੰਡਸਟਰੀਆਂ ਦੇ ਮੁੱਦੇ ਚੱਕਾਂਗੇ, ਇੰਡਸਟਰੀ ਦੀ ਮੰਗ ਕਰਾਂਗੇ, ਜੋ ਇੰਡਸਟਰੀ ਬਾਹਰ ਹੈ ਕਿ ਸਾਡੇ ਪੰਜਾਬ 'ਚ ਲੈ ਕੇ ਆਓ, ਵੱਧ ਤੋਂ ਵੱਧ ਬੇਰੁਜ਼ਗਾਰੀ ਦੂਰ ਕਰੋ।
ਆਪਾਂ ਅੱਜ ਸ਼੍ਰੀ ਆਨੰਦਪੁਰ ਸਾਹਿਬ ਦਾ ਹਲਕਾ, ਆਪਾਂ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਹੈ ਇੱਕ ਪਾਸੇ, ਭਗਵੰਤ ਮਾਨ ਜੀ ਵੀ ਇੱਥੇ ਆਉਂਦੇ ਨੇ ਹਨਾ, ਦੂਸਰੇ ਪਾਸੇ ਸੁਖਬੀਰ ਬਾਦਲ ਆਉਂਦੇ ਨੇ ਚੰਦੂ ਮਾਜਰਾ ਦੇ ਹੱਕ ਵਿੱਚ, ਵੱਡੇ ਵੱਡੇ ਰੋਡ ਸ਼ੋਅ ਕੱਢੇ ਜਾਂਦੇ ਨੇ, ਮਤਲਬ ਕਿ ਤਗੜੀਆਂ ਪਾਰਟੀਆਂ ਨੇ ਕਿਤੇ ਨਾ ਕਿਤੇ।
ਹਾਂਜੀ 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 ਹਾਂਜੀ। ਸਾਨੂੰ ਕਿਸੇ ਪਾਰਟੀ ਦਾ ਫਰਕ ਨਹੀਂ ਜੀ। ਸਾਡੇ ਨਾਲ ਸਾਡਾ ਯੂਥ ਹੈ, ਸਾਡੇ ਬਜ਼ੁਰਗ ਹੈ, ਸਾਡੇ ਕਿਸਾਨ ਹੈ, ਸਾਡੇ ਦੁਕਾਨਦਾਰ, ਸਾਡੇ ਵਪਾਰੀ, ਸਾਡੇ ਨਾਲ ਮਜ਼ਦੂਰ, ਹਰੇਕ ਜ਼ਮੀਨ ਤੋਂ ਜੁੜਿਆ ਬੰਦਾ ਸਾਡੇ ਨਾਲ ਖੜਾ ਹੈ ਜੀ।
ਹੂੰ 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 ਹੂੰ
ਸਾਨੂੰ ਕਿਸੇ ਪਾਰਟੀ ਦਾ ਚੱਕਰ ਨਹੀਂ ਹੈ ਜੀ। ਦੇਖੋ, ਆਮ ਆਦਮੀ ਪਾਰਟੀ ਆਈ ਤੀ, ਅਸੀਂ ਖੁਦ ਸਪੋਰਟ ਕਰੀ ਤੀ ਜੀ।
ਹੂੰ ਹੂੰ ਤੁਸੀਂ ਆਪ ਸਪੋਰਟ ਕਰੀ ਉਹਨਾਂ ਦੀ?
ਕਿਆ ਕੀਤਾ ਜੀ ਅਸੀਂ? ਹਾਂਜੀ ਹਾਂਜੀ ਪਹਿਲਾਂ ਅਸੀਂ ਅੱਜ ਤੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਤੇ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਉਹਨਾਂ ਨੇ ਸਾਡਾ ਕੁਛ ਨਹੀਂ, ਕੰਵਰ ਸੰਧੂ ਜੀ ਨਾਲ ਸਪੋਰਟ ਕਰੀ।
ਹੂੰ
ਇਹ ਸਾਨੂੰ ਟਾਈਮ ਤੇ ਹੀ ਹਰੇਕ ਬੰਦਾ ਯਾਦ ਕਰਦਾ, ਪਿੱਛੇ ਸਾਨੂੰ ਸਾਡਾ ਫੋਨ ਚੱਕਣਾ ਬੰਦ ਕਰ ਦਿੰਦੇ ਜੀ।
ਹੂੰ
ਉਹਦੇ ਬਾਅਦ ਫਿਰ ਅਸੀਂ ਦੇਖੋ ਸਾਡਾ ਕਿਸੇ ਨੇ ਮਜਬੂਰੀ ਨਹੀਂ ਸਮਝੀ, ਅਸੀਂ ਫਿਰ ਬਾਦਲ ਦੀ ਸੋਚ ਨਾਲ ਜੁੜੇ।
ਹੂੰ
ਸਾਨੂੰ ਸਾਰਾ ਕਿਸੇ ਨੇ ਕਿਹਾ ਕਿ ਵੀ ਇਹ ਸੋਚ ਵਧੀਆ, ਤੁਸੀਂ ਇਹਨਾਂ ਵਰਤੋ, ਇਹ ਤੁਹਾਡਾ ਕਰਾਂਗੇ, ਅੱਗੇ ਨੂੰ ਸਾਥ ਦਵਾਂਗੇ।
ਹਾਂਜੀ
ਅਸੀਂ ਉਹਨਾਂ ਨਾਲ ਵੀ ਜੁੜੇ ਜੀ। ਉਹਨਾਂ ਨੇ ਫੇਰ ਸਾਨੂੰ ਫਟਕਾਰ ਕੇ ਪਿੱਛੇ ਸਿੱਟਤਾ ਜੀ।
ਹਾਂਜੀ ਹੂੰ
ਅਸੀਂ ਹੁਣ ਸਾਨੂੰ ਕਿਸੇ ਪਾਰਟੀ ਦਾ ਭਰੋਸਾ ਨਹੀਂ ਰਿਹਾ ਜੀ। ਹੁਣ ਅਸੀਂ ਖੁਦ ਉੱਠੇ ਆ, ਸ਼੍ਰੀ ਆਨੰਦਪੁਰ ਸਾਹਿਬ ਕਾ ਪਰਿਵਾਰ ਚੋਂ ਉੱਠੇ ਆ, ਹੁਣ ਅਸੀਂ ਪੂਰੀ ਧੱਕ ਪਾਉਂਗੇ ਜੀ, ਅੱਗੇ ਤੱਕ ਲੈ ਕੇ ਜਾਵਾਂਗੇ ਜੀ।
ਹੂੰ ਹੂੰ
ਸਾਡਾ ਬਾਈ ਤਰੀਕ ਨੂੰ ਰੋਡ ਸ਼ੋਅ ਹੈ ਜੀ, ਪਰਸੋਂ ਦਿਨ ਬੁੱਧਵਾਰ ਨੂੰ ਜੀ। ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਭ ਜਾਣਦੇ ਆ, ਪੂਰਾ ਜਿੰਨੇ ਲੀਡਰ ਖੜੇ ਸਭ ਨੂੰ ਪਤਾ ਹੈ ਜੀ ਇਤਿਹਾਸ ਦਾ।
ਹੂੰ
ਉਹ ਰੋਡ ਸ਼ੋਅ ਹੋਊਗਾ ਇੱਕ ਆਜ਼ਾਦ ਬੰਦੇ ਦਾ ਜੀ, ਯੂਥ ਦਾ ਜੀ, ਸਾਰੇ ਭਰਾਵਾਂ ਨਾਲ ਜੀ।
ਹੂੰ ਤੁਸੀਂ ਕਹਿੰਦੇ ਤੁਸੀਂ ਜੰਪਲ ਹੋ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਹਨਾ, ਜੰਪ ਆਜ਼ਾਦ ਲੜ ਰਹੇ ਹੋ, ਨੌ ਹਲਕੇ ਨੇ, ਇਹ ਕੀ ਮੁ- ਸਮੱਸਿਆਵਾਂ ਆਉਂਦੀਆਂ ਪਿੰਡਾਂ ਦੇ ਵਿੱਚ?
ਹਾਂਜੀ ਜੀ, ਉਰੇ ਜੰਪਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਚੋਣ ਪ੍ਰਚਾਰ ਕਰ ਰਹੇ ਹੋਵੋਗੇ, ਲੋਕ ਮਿਲਦੇ ਹੋਣਗੇ, ਬਜ਼ੁਰਗ ਵੀ ਮਿਲਦੇ ਹੋਣਗੇ, ਵੀਰ ਵੀ ਮਿਲਦੇ ਹੋਣਗੇ ਤੁਹਾਡੇ ਹਾਣੋ ਹਾਣੀ, ਕੀ ਸਮੱਸਿਆਵਾਂ ਨੇ, ਲੋਕ ਤੁਹਾਨੂੰ ਦੱਸਦੇ ਹੋਣਗੇ?
ਹਾਂਜੀ। ਦੇਖੋ ਜੀ, ਹਾਲੇ ਮੈਨੂੰ ਬਾਰਾਂ ਤੇਰਾਂ ਦਿਨ ਹੋਏ ਹੈ ਜੀ।
ਹਾਂਜੀ।
ਸਾਡਾ ਕੋਈ ਖੜਨੇ ਡਿਸੀਜਨ ਨਹੀਂ ਤਾਂ, ਕੋਈ ਇੰਟਰਸਟ ਨਹੀਂ ਤਾਂ ਜੀ।
ਹੂੰ ਹੂੰ
ਭਰਾਵਾਂ ਦੀ ਸਪੋਰਟ, ਇਹਨਾਂ ਨੇ ਸਪੋਰਟ ਦਿੱਤੀ, ਆਪਾਂ ਖੜੇ ਹੈ ਜੀ। ਦੇਖੋ, ਨਾ ਪਿੱਛੇ ਕੋਈ ਪੋਲੀਟੀਕਲ ਆਪਾਂ ਪਰਿਵਾਰ 'ਚ ਹੋਏ, ਨਾ ਮੈਂ ਕੋਈ ਸਿਆਸੀ ਬੰਦਾ ਜੀ।
ਹੂੰ
ਮੈਨੂੰ ਸਪੀਚ ਆਉਂਦੀ ਹੈ ਜੀ, ਆਪਾਂ ਰੋਡ ਕਰੀਏ, ਜੋ ਬੋਲਦੇ ਆਪਾਂ ਦਿਲ ਤੋਂ ਬੋਲਦੇ ਜੀ।
ਹੂੰ ਹੂੰ ਹੂੰ
ਜਦੋਂ ਦੇ ਪਤਾ ਲੱਗਿਆ ਸਾਰੇ ਯੂਥ ਨੂੰ, ਸਾਡੇ ਬਜ਼ੁਰਗਾਂ ਦੇ ਪਿੰਡਾਂ ਨੂੰ ਲੋਕਲ ਪਤਾ ਲੱਗਿਆ, ਖੁਦ ਫੋਨ ਆ ਰਹੇ ਹੈ ਜੀ। ਮੈਨੂੰ ਹਾਲੇ ਐ ਨਹੀਂ ਪਤਾ ਮੈਂ ਕਿੱਥੇ ਜਾਵਾਂ ਜੀ, ਸਵੇਰ ਤੇ ਸ਼ਾਮ ਤੱਕ ਫੋਨ ਆ ਰਹੇ, ਆਪ ਹੀ ਮੀਟਿੰਗਾਂ ਅਰੇਂਜ ਕਰ ਰਹੇ ਜੀ।
ਹੂੰ ਕਿ ਕਿੰਨੇ ਕੁ ਪਿੰਡ ਕਵਰ ਕਰਦੇ ਹੋ ਰੋਜ਼ਾਨਾ?
ਅਸੀਂ ਰੋਜ਼ਾਨਾ ਪੰਜ ਸੱਤ ਪਿੰਡ ਕਵਰ ਕਰ ਰਹੇ। ਦੇਖੋ ਜੀ, ਸਮਾਂ ਘੱਟ ਹੈ ਜੀ।
ਹਾਂਜੀ।
ਮੈਂ ਤਾਂ ਤੁਹਾਡੇ ਤੁਸੀਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਆਵਾਜ਼ ਸੁਣਾ ਰਹੇ ਜੀ।
ਹੂੰ ਹੂੰ
ਮੈਂ ਇਹੀ ਤੁਹਾਡੇ ਰਾਹੀਂ ਸੰਦੇਸ਼ ਦਊਂਗਾ ਜੀ, ਦੇਖੋ ਸਮਾਂ ਘੱਟ ਹੈ ਜੀ, ਤੁਹਾਡਾ ਬੱਚਾ ਖੜਾ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਨੀ, ਆ ਕੇ ਫਿਰ ਜਾਵਾਂਗੇ ਜੀ।
ਹੂੰ ਹੂੰ
ਤੁਸੀਂ ਜਿੱਤ ਹਾਸਲ ਕਰਾਓ, ਹਰੇਕ ਪਿੰਡ ਵਿੱਚ ਆ ਕੇ ਜਾਓਗੇ ਜੀ।
ਹੂੰ
ਲੋਕਲ ਕੁਰਾਲੀ ਤੋਂ ਅੱਧੀ ਰਾਤ ਨੂੰ ਫੋਨ ਕਰ ਲਓ ਜੀ, ਇੱਕ ਡੇਢ ਘੰਟਾ ਲੱਗੂਗਾ ਪੂਰੇ ਹਲਕੇ 'ਚ ਜਾਣ ਨੂੰ ਜੀ।
ਹੂੰ
ਪਰ ਤੁਹਾਡੀ ਸਪੋਰਟ ਨਾਲ ਆਪਾਂ ਖੜੇ ਆ ਜੀ। ਵੱਧ ਤੋਂ ਵੱਧ ਸਪੋਰਟ ਮਿਲ ਰਹੀ ਹੈ ਜੀ, ਪਰਿਵਾਰ ਦਾ ਸਾਥ ਮਿਲ ਰਿਹਾ, ਪਿੰਡਾਂ ਪਿੰਡ ਸਮਰਥਨ ਕਰ ਰਹੇ ਜੀ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ।
ਆਹ ਕੁਰਾਲੀ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਹੋ, ਖਰੜ ਹਲਕਾ, ਮੈਡਮ ਅਨਮੋਲ ਗਗਨ ਮਾਨ ਨੇ, ਅ, ਕੈਬਨਿਟ ਮੰਤਰੀ ਵੀ ਨੇ, ਇੱਕ ਵੱਡਾ ਥੰਮ ਨੇ ਇਸ ਹਲਕੇ ਦੇ ਵਿੱਚ, ਕਿਵੇਂ ਦੇਖਦੇ ਹੋ, ਟੱਕਰ ਵੀ ਹੈ?
ਹਾਂਜੀ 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 ਹਾਂਜੀ। ਸਾਡੇ ਨਾਲ ਕੋਈ ਥੰਮ ਨਹੀਂ ਹੈ ਜੀ, ਸਾਨੂੰ ਸਭ ਇੱਕ ਬਰਾਬਰ ਹੈ। ਸਾਡੇ ਥੰਮ ਜੋ ਸਾਡੀ ਬਾਹਾਂ ਹੈ, ਉਹ ਸਾਡੇ ਬਜ਼ੁਰਗ, ਉਹ ਕਿਸਾਨ, ਉਹ ਸਾਡਾ ਯੂਥ, ਉਹ ਜਿੰਨੇ ਸਾਡੇ ਦੁਕਾਨ ਦਾ ਵਪਾਰੀ, ਮੈਂ ਪਹਿਲੇ ਵੀ ਕਹਿ ਕੇ ਹਟਿਆ, ਹਰੇਕ ਮਜ਼ਦੂਰ ਥੱਲੇ ਤੋਂ ਆਪਾਂ ਮਿਡਲ ਫੈਮਿਲੀ ਚੋਂ ਹੈ ਜੀ, ਉਹਨਾਂ ਦਾ ਸਾਥ ਸਾਡੇ ਨਾਲ ਹੈ।
ਹੂੰ ਹੂੰ
ਸਾਨੂੰ ਕਿਸੇ ਦਾ ਟੱਕਰ ਦੇ, ਸਾਨੂੰ ਜਿਹੜਾ ਮਰਜ਼ੀ ਮੂਹਰੇ ਹੋਵੇ, ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ।
ਚੋਣ ਪ੍ਰਚਾਰ ਕਿੰਨੇ ਕੁ ਦਿਨ ਹੋ ਗਏ, ਕਿੱਥੋਂ ਸ਼ੁਰੂ ਕੀਤਾ ਸੀਗਾ ਤੇ ਕਿਵੇਂ ਦੀਆਂ ਮੁਸ਼ਕਲਾਂ ਆਉਂਦੀਆਂ ਰਹੀਆਂ?
ਸਭ ਤੋਂ ਪਹਿਲਾਂ ਮੈਂ ਆਪਣੇ ਕੁਰਾਲੀ ਸ਼ਹਿਰ ਤੋਂ ਲੋਕਲ ਰਹਿਣੇ ਵਾਲੇ, ਉੱਥੇ ਸ਼ੁਰੂ ਕੀਤਾ ਜੀ, ਬਹੁਤ ਸਮਰਥਨ ਦੇ ਹੈ ਜੀ। ਉਸ ਤੋਂ ਬਾਅਦ ਅਸੀਂ ਰੋਪੜ ਗਏ ਜੀ, ਕੱਲ ਅਸੀਂ ਨੂਰਪੁਰ ਬੇਦੀ ਗਏ ਜੀ, ਅਸੀਂ ਅੱਗੇ ਦੀ ਅੱਗੇ ਹੁਣ ਡੇਲੀ ਜਾ ਰਹੇ ਜੀ, ਹਰੇਕ ਪਿੰਡ ਦੇ ਵਿੱਚ ਵੱਧ ਤੋਂ ਵੱਧ ਘੁੰਮ ਰਹੇ ਜੀ।
ਲੋਕ ਮਿਲਦੇ ਨੇ?
ਲੋਕ ਦੇਖੋ ਜੀ, ਪਹਿਲਾਂ ਉਹ ਪੁੱਛਦੇ ਆ ਜੀ ਕਿਹੜੀ ਪਾਰਟੀ ਤੋਂ ਹੈ, ਜਦੋਂ ਮੈਂ ਕਹਿੰਦਾ ਆਜ਼ਾਦ ਹੈ ਤਾਂ ਮੇਰੀ ਐਂਟਰੀ ਕਰਦੇ ਜੀ, ਮੇਰਾ ਸਮਰਥਨ ਪੂਰੇ ਮਤਲਬ ਕਿ ਬਹੁਤ ਇੱਜ਼ਤ ਮਾਣ ਦਿੰਦੇ ਜੀ। ਨਹੀਂ ਪਹਿਲਾਂ ਦੂਰ ਤੋਂ ਘੂਰ ਦਿੰਦੇ, ਅਗਰ ਪਾਰਟੀ ਤੋਂ ਬਾਹਰ ਭੱਜੋ। ਮੈਂ ਕਿਹਾ ਨਹੀਂ, ਤੁਹਾਡੇ ਆਪਣੇ ਹਲਕੇ ਤੁਹਾਡੇ ਬੱਚੇ ਹੈ ਜੀ, ਫਿਰ ਬ- ਬੁਲਾ ਕੇ ਫਿਰ ਬਹੁਤ ਸਮਰਥਨ ਦਿੰਦੇ, ਬਹੁਤ ਪਿਆਰ ਦਿੰਦੇ।
ਕਿਹੜਾ ਏਰੀਆ ਰਹਿ ਗਿਆ ਹੁਣ ਕਵਰ ਕਰਨ ਨੂੰ, ਕਿੱਥੇ ਤੱਕ?
ਏਰੀਆ ਜੀ ਦੇਖੋ ਜੀ, ਹਲੇ ਬਲਾਚੌਰ ਅਸੀਂ ਜਾ ਰਹੇ, ਸਾਡੀ ਮੀਟਿੰਗ ਹੈ ਜੀ ਉੱਥੇ, ਸਾਡੇ ਭਰਾ ਹੈ ਸਾਰੇ ਉੱਥੇ। ਉਸ ਤੋਂ ਬਾਅਦ ਸਾਡੇ ਨਵਾਂ ਸ਼ਹਿਰ, ਬੰਗਾ, ਮਤਲਬ ਕਿ ਹੁਣ ਇੱਕ ਸੱਤ ਦਿਨ ਹੈ ਜੀ, ਅਸੀਂ ਸੱਤ ਦਿਨ ਵਿੱਚ ਦਿਨ ਰਾਤ ਹੁਣ ਇੱਕ ਕਰ ਰਹੇ ਜੀ, ਉੱਥੇ ਮੀਟਿੰਗ ਅਰੇਂਜ ਹੋ ਰਹੀ ਹੈ ਜੀ। ਅਸੀਂ ਮਾਰਕੀਟਾਂ ਦੇ ਵਿੱਚ ਜਾ ਜਾ ਕੇ ਕੰਪੇਨਿੰਗ ਵੀ ਕਰੂੰਗੇ ਪੈਦਲ ਜੀ। ਹਾਂਜੀ।
ਆਖਰੀ ਦਸ ਦਿਨ ਰਹਿ ਚੁੱਕੇ ਨੇ, ਇੱਕ ਤਰੀਕ ਨੂੰ ਵੋਟਾਂ ਨੇ, ਲੋਕ ਤੁਹਾਨੂੰ ਕਿਉਂ ਵੋਟ ਪਾਉਣ, ਦੱਸੋ ਕਹਿਣਾ।
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਹਰੇਕ ਬੰਦਾ, ਅਸੀਂ ਵੀ ਹਰੇਕ ਨੂੰ ਵੋਟ ਪਾ ਕੇ ਦੇਖੀਏ ਜੀ। ਕੋਈ ਬਾਹਰੋਂ ਹੈ ਜੀ, ਪੰਜ ਸਾਲ ਆਉਂਦੇ ਹੁੰਦੇ ਹੈ ਜੀ, ਬੰਦਾ ਪਹਿਲਾਂ ਪੰਜ ਸਾਲ ਮੈਂ ਕੋਈ ਪੁੱਛਣਾ ਨਹੀਂ, ਉਹਦੇ ਬਾਅਦ ਹੱਥ ਜੋੜ ਕੇ ਵੋਟਾਂ ਮੰਗਣਾ ਫਿਰ ਚੱਲ ਜਾਂਦਾ ਜੀ। ਉਹ ਕਿਸਾਨਾਂ ਨੂੰ ਕੋਈ ਦੇਖ ਰਿਹਾ? ਸਾਡੇ ਮਾਪੇ ਉੱਥੇ ਬੈਠੇ ਹੈ ਜੀ, ਤੁਸੀਂ ਖੁਦ ਦੱਸੋ ਜੀ। ਆ ਜਿਹਨੇ ਮਜ਼ਦੂਰ ਹੈ ਵਿਚਾਰਾ ਦਿਨ ਰਾਤ ਇੱਕ ਕਰਦਾ ਹੈ, ਵਪਾਰੀ ਹੈ, ਦੁਕਾਨਦਾਰ ਹੈ, ਰੇਤਾ ਬਜਰੀ ਸੀਮਿੰਟ ਜਿੰਨਾ ਵੀ ਇਹਨਾਂ ਦਾ ਕਾਰੋਬਾਰ ਹੈ, ਦੇਖੋ ਜੀ ਹਰੇਕ ਨੇ ਰੋਟੀ ਪੈਸਾ ਕੰਮ ਆਪਣਾ ਬਿਜ਼ਨਸ ਕਰਕੇ ਹੀ ਰੋਜ਼ਗਾਰ ਕਰਕੇ ਕਮਾਣੀ ਹੈ ਨਾ ਜੀ। ਕੋਈ ਇਹਨਾਂ ਨੂੰ ਦੇਖ ਰਿਹਾ ਜੀ ਕੋਈ? ਦੇਖੋ ਅਸੀਂ ਤਾਂ ਉਹ ਇਨਸਾਨ ਹੈ, ਕੱਲ੍ਹ ਨੂੰ ਧੱਕਾ ਅਸੀਂ ਕਿੰਨਾ ਹੋਣ ਨਹੀਂ ਦਵਾਂਗੇ ਆਪਣੇ ਹਲਕੇ 'ਚ, ਚਾਹੇ ਸਾਨੂੰ ਧਰਨੇ ਲਾਣੇ ਪਵੇ, ਚਾਹੇ ਅਸੀਂ ਖੜ ਕੇ ਕੁਝ ਵੀ ਹੋਈਏ, ਅਸੀਂ ਕਿਸੇ ਪਿੱਠ ਨਹੀਂ ਦਿਖਾ ਸਕਦੇ ਜੀ। ਪਰ ਮੈਨੂੰ ਅੰਨਾ ਹੈ ਜੀ, ਜੋ ਦਿਲ ਤੋਂ ਗੱਲ ਨਿਕਲ ਰਹੀ ਹੈ, ਚਾਹੇ ਮੈਂ ਕੁਝ ਗਲਤ ਬੋਲਦਾ ਹੈ, ਮੈਨੂੰ ਨਹੀਂ ਸਮਝ ਤਾਂ ਬੱਚਾ ਸਮਝ ਕੇ ਮਾਫ ਕਰਿਓ, ਪਰ ਜੋ ਹੈ ਅਸੀਂ ਕਿਸੇ ਧੱਕਾ ਨਹੀਂ ਹੋਣ ਦਵਾਂਗੇ, ਅਸੀਂ ਪੂਰਾ ਡਟ ਕੇ ਮੈਦਾਨ 'ਚ ਖੜੇ ਹੈ ਜੀ। ਉਮਰ ਮੇਰੀ ਘੱਟ ਹੈ ਜੀ, ਇਕੱਤੀ ਸਾਲ ਦਾ ਮੈਂ ਹੈਗਾ ਜੀ, ਕੁਰਾਲੀ ਰਹਿਣੇ ਵਾਲਾ ਹੈ, ਪਰ ਮੈਂ ਸਪੋਰਟ ਨਾਲ ਪਿਆਰ ਨਾਲ ਪਬਲਿਕ ਦੇ ਮੈਂ ਅੱਗੇ ਖੜਾ ਜੀ।
ਹੂੰ ਤੇ ਕੁਰਾਲੀ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਅਗਰ ਇੱਥੋਂ ਜਿੱਤਦੇ ਹੋ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਪ- ਸੰਸਦ ਵਿੱਚ ਜਾ ਕੇ ਕਿਹੜੀ ਮ- ਮੰਗਾਂ ਰੱਖੋਗੇ?
ਹਾਂਜੀ। ਮੰਗਾ ਦੇਖੋ ਜੀ, ਹਲੇ ਪਹਿਲਾਂ ਮੈਨੂੰ ਆਪਣੇ ਟਾਰਗੇਟ ਆਪਣੇ ਉਰੇ ਮੈਨੂੰ ਪਿਆਰ ਦਿਓ, ਜਿਤਾਓ। ਇਹ ਮੈਂ ਇਕੱਲਾ ਮੰਗ ਨਹੀਂ, ਸਾਡੀ ਸੌ ਮੈਂਬਰੀ ਕਮੇਟੀ ਬਣੂਗੀ ਜੀ, ਸਭ ਦੇ ਨਾਲ ਗੱਲਬਾਤ ਕਰਕੇ ਜੋ ਕਹੋਗੇ ਆਪਾਂ ਉਹ ਮੰਗਾ ਚੱਕਾਂਗੇ ਜੀ।
ਆਪਣੇ ਹਲਕੇ ਲਈ ਕੀ ਕਰਨਾ ਚਾਹੋਗੇ?
ਹਲਕੇ ਲਈ ਨਹੀਂ, ਮੈਂ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਸਰ। ਦੇਖੋ ਜੀ, ਕਹਿ ਕੇ ਨਹੀਂ ਹੋਣਾ ਜੀ, ਵਾਅਦੇ ਨਹੀਂ ਕਰਨੇ, ਪਰਮਾਤਮਾ ਨੇ ਇੱਕ ਮੌਕਾ ਦਿਆ ਜੀ, ਆਪਾਂ ਗੱਡ ਕੇ ਸਾਥ ਦਵਾਂਗੇ, ਤੁਸੀਂ ਤੁਹਾਡੇ ਵਰਗਾ ਸਾਥ ਹੋਊਗਾ, ਅਸੀਂ ਕਰਕੇ ਦਿਖਾਣਾ ਹੈ। ਉਹ ਕਿਵੇਂ ਕਰੂੰਗੇ ਜੀ, ਮੈਂ ਤੁਹਾਨੂੰ ਦੱਸਿਆ ਸੌ ਮੈਂਬਰੀ ਕਮੇਟੀ ਬਣੂਗੀ, ਹਰੇਕ ਪਿੰਡ ਦੇ ਮੋਹਰੀਦਾਰ ਨਾਲ ਅਸੀਂ ਗੱਲ ਕਰਕੇ ਉਹਨਾਂ ਦੀ ਸਲਾਹ ਨਾਲ ਅਸੀਂ ਅੱਗੇ ਚੱਲਾਂਗੇ।
ਚੋਣ ਨਿਸ਼ਾਨ ਮਿਲ ਗਿਆ ਭਾਈ ਆਪਾਂ?
ਚੋਣ ਨਿਸ਼ਾਨ ਜੀ ਮਿਲ ਗਿਆ, ਟੈਲੀਵਿਜ਼ਨ ਮਿਲ ਗਿਆ ਜੀ, ਬਹੁਤ ਵਧੀਆ ਮਤਲਬ ਕਿ ਰਿਸਪੌਂਸ ਹੈ ਜੀ। ਪਹਿਲਾਂ ਕਈਆਂ ਨੂੰ ਕਈਆਂ ਨੇ ਮੇਰੀ ਹਵਾ ਬਣਾਤੀ ਜੀ ਕਿ ਵੀ ਇਹ ਤਾਂ ਪੈਸੇ ਲੈ ਕੇ ਬਹਿ ਜਾਊਗਾ ਜੀ, ਇਹਨੇ ਖੜਨਾ ਨਹੀਂ ਜੀ, ਮੇਰੇ ਪਾਸ ਪ੍ਰੈਸ਼ਰ ਵੀ ਬਹੁਤ ਆਇਆ ਜੀ, ਹਰੇਕ ਤਰ੍ਹਾਂ ਦੇ ਆਏ ਜੀ, ਮੈਂ ਕਿਸੇ ਦੀ ਨਹੀਂ ਸੁਣੀ। ਪੈਸਾ ਅਨਮੋਲ ਨਹੀਂ ਹੈ ਜੀ, ਮੈਨੂੰ ਆਪਣਾ ਹੱਕ ਅਨਮੋਲ ਹੈ ਜੀ, ਅਤੇ ਜਿਹਨਾਂ ਕਰਕੇ ਅਸੀਂ ਖੜੇ ਆ ਉਹਨਾਂ ਦੀ ਆਵਾਜ਼ ਅਨਮੋਲ ਹੈ ਜੀ ਮੈਨੂੰ, ਬਸ ਜੀ।
ਚੋਣ ਨਿਸ਼ਾਨ ਟੈਲੀਵਿਜ਼ਨ?
ਹਾਂ, ਚੋਣ ਟੈਲੀਵਿਜ਼ਨ ਚੋਣ ਨਿਸ਼ਾਨ। ਇੱਕ ਮੈਂ ਗੱਲ ਹੋਰ ਕਹੂੰਗਾ ਭਾਜੀ, ਦੇਖੋ ਨਾ ਤਾਂ ਮੇਰੇ ਕੋਲ ਪੈਸਾ ਹੈ ਜੀ ਵੰਡਣ ਨੂੰ, ਨਾ ਮੇਰੇ ਕੋਲ ਸ਼ਰਾਬ ਹੈ ਜੀ।
ਮੈਨੂੰ ਇੱਕ ਪਿਆਰ ਹੈ ਜੀ ਜਿਹੜਾ ਮੈਨੂੰ ਮਿਲ ਰਿਹਾ ਜੀ। ਦੇਖੋ, ਮੈਂ ਨਾ ਉੱਚ ਰਿਚ ਫੈਮਿਲੀ ਤੋਂ ਹੈ ਨਹੀਂ ਜੀ ਕਿ ਮੈਂ ਪੈਸਾ ਬਣੂਗਾ, ਕੁਝ ਕਰੂੰਗਾ। ਸਮਕਾ ਮੇਰੀ ਬਾਤ ਬਾਤ ਜਿੱਥੇ ਹੋ ਸਕਦੀ ਆ, ਬੰਦੇ ਸਪੋਰਟ ਵੀ ਕਰ ਰਹੇ ਜੀ, ਮੈਨੂੰ ਫੰਡ ਵੀ ਦੇ ਰਹੇ ਹੈ ਜੀ ਜਿੰਨੇ ਜੋਗਾ ਮੈਂ ਹੈਗਾ ਜੀ। ਬਸ ਇਹਨਾਂ ਦੇ ਸਹਿਯੋਗ ਨਾਲ ਮੈਂ ਅੱਗੇ ਚੱਲ ਰਿਹਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਸਰ।
ਸੋ।